ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਲਾਲ ਸਿੰਘ ਪਿੰਡ ਰਤਕ ਤੋਂ ਆਪ ਸਾਧ ਸੰਗਤਾਂ ਨਾਲ ਕੁਝ ਵਿਚਾਰ ਕਰਨਾ ਚਾਹੁੰਦਾ ਵਾਂ, ਕਿਉਂਕਿ ਹੁਣੇ ਹੀ ਭਾਈ ਸਾਹਿਬ ਇੰਟਰਵਿਊ ਕਰ ਰਹੇ ਸਨ ਔਰ ਬਾਰ-ਬਾਰ ਗੱਲ ਹੋ ਰਹੀ ਸੀ ਕਿ ਹਰਿਆਣੇ ਦੇ ਵਿੱਚ ਜਿਹੜੇ ਇਲੈਕਸ਼ਨ ਹੋਏ ਨੇ, ਉਹ ਕਿਉਂ ਹੋਏ ਨੇ। ਸਭ ਤੋਂ ਪਹਿਲੀ ਗੱਲ ਤਾਂ ਮੈਂ ਸ਼ੁਰੂਆਤ ਕਰਾਂਗਾ, ਹਰਿਆਣਾ ਕਮੇਟੀ ਦੀ ਜਿਹੜੀ ਜਦੋਜਹਿਦ ਸ਼ੁਰੂ ਹੋਈ ਹੈ, ਉਹ ਸਰਦਾਰ ਹਰਬੰਸ ਸਿੰਘ ਡਾਚਰ ਜੀ ਨੇ ਸ਼ੁਰੂ ਕੀਤੀ ਔਰ ਉਹਦੇ ਵਿੱਚ ਅਸੀਂ ਸਾਰਿਆਂ ਨੇ ਵੱਧ ਚੜ੍ਹ ਕੇ, ਪੂਰੇ ਹਰਿਆਣੇ ਦੀ ਸਿੱਖ ਸੰਗਤ ਮੈਨੂੰ ਜਾਣਦੀ, ਜਿਹੜੇ ਵੀ ਹਰਿਆਣਾ ਕਮੇਟੀ ਦੇ ਸਾਡੇ ਸਾਥੀ ਰਹੇ ਨੇ। ਔਰ ਉਸ ਟਾਈਮ ਉਹਨਾਂ ਦੀ ਅਗਵਾਈ ਤੋਂ ਬਾਅਦ ਜਗਦੀਸ਼ ਸਿੰਘ ਝਿੰਡੇ ਨੇ ਅੱਗੇ ਲੱਗ ਕੇ ਜਿਹੜਾ ਕੰਮ ਕੀਤਾ। ਪਰ ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਦਸ ਦੇ ਵਿੱਚ ਇਲੈਕਸ਼ਨ ਹੋਏ, ਉਸ ਟਾਈਮ ਝੀਂਡਾ ਸਾਹਿਬ ਨੇ ਆਪਣੇ ਕੰਮਾਂ ਕਰਕੇ ਆਪਣੀ ਹੋਂਦ ਗਵਾ ਲਈ ਸੀ ਔਰ ਭੁਪਿੰਦਰ ਸਿੰਘ ਰੋਖਾ ਜੀ ਤੋਂ ਅੱਠ ਹਜ਼ਾਰ ਵੋਟਾਂ ਤੋਂ ਹਾਰ ਗਏ ਸਨ। ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਕਾਂਗਰਸ ਸਰਕਾਰ ਨਾਲ ਰਲ ਕੇ ਇਹਨਾਂ ਨੇ ਜਿਹੜੀ ਕਮੇਟੀ ਲਈ, ਉਹਦੇ ਵਿੱਚ ਅੱਧੇ ਤੋਂ ਜ਼ਿਆਦਾ ਸਰਕਾਰ ਦੇ ਮੈਂਬਰ ਸਨ। ਉਹ ਕਮੇਟੀ ਨਾਲ ਲੈ ਕੇ ਇੱਕ ਬੋਰਡ ਲੈ ਲਿਆ, ਜਿਹਦੇ ਵਿੱਚ ਪੰਜ ਨੁਮਾਇੰਦੇ ਸਰਕਾਰ ਦੇ ਔਰ ਇਕਤਾਲੀ ਬੰਦੇ ਜਿਹੜੇ ਸਰਕਾਰ ਦੇ ਚੁਣ- ਅਹ ਚੁਣੇ ਜਾਣੇ ਸਨ ਜਨਤਾ ਦੁਆਰਾ। ਪਰ ਕਿਸੇ ਕਾਰਨਾਂ ਕਰਕੇ ਕਮੇਟੀ ਬਣਨ ਤੋਂ ਬਾਅਦ ਸ਼੍ਰੋਮਣੀ ਕਮੇਟੀ ਜਿਹੜੀ ਉਹ ਸੁਪਰੀਮ ਕੋਰਟ ਚਲੀ ਗਈ ਔਰ ਦੋ ਹਜ਼ਾਰ ਬਾਈ ਦੇ ਵਿੱਚ ਦੁਬਾਰਾ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆਇਆ, ਉਸ ਤੋਂ ਪਹਿਲਾਂ ਝੀਂਡਾ ਸਾਹਿਬ ਨੂੰ ਜਿਹੜਾ ਉਹ ਪ੍ਰਧਾਨ ਬਣਾ ਲਿਆ ਹਰਿਆਣਾ ਕਮੇਟੀ ਦਾ ਸੰਗਤਾਂ ਨੇ, ਜਿਹੜੀ ਕਮੇਟੀ ਚੁਣੀ ਸੀ ਸਰਕਾਰ ਦੀ, ਕਿਉਂਕਿ ਸਰਕਾਰ ਦਾ ਬੰਦਾ ਸੀ ਕਾਂਗਰਸ ਦਾ ਔਰ ਉਹਨੂੰ ਕਾਂਗਰਸ ਸਰਕਾਰ ਨੇ ਚੁਣ ਲਿਆ। ਮੈਂ ਜਦੋਂ ਕੁਰੂਕਸ਼ੇਤਰ ਸੰਗਤਾਂ ਨਾਲ ਧੱਕਾ ਹੋਇਆ, ਉਸ ਟਾਈਮ ਇਸ ਕੰਮ ਤੋਂ ਪਿੱਛੇ ਹਟ ਗਿਆ ਹਾਂ, ਕਿਉਂਕਿ ਮੈਨੂੰ ਉਹ ਚੀਜ਼ ਚੰਗੀ ਨਹੀਂ ਲੱਗੀ ਵੀ ਸਰਕਾਰ ਜੋ ਚੁਰਾਸੀ ਸਾਡੇ ਨਾਲ ਧੱਕਾ ਕਰ ਗਈ, ਦੁਬਾਰਾ ਫਿਰ ਕਾਂਗਰਸ ਸਰਕਾਰ ਇੱਥੇ ਧੱਕਾ ਕਰ ਗਈ। ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਤੋਂ ਬਾਅਦ ਇਹਨਾਂ ਅਸਤੀਫਾ ਦੇ ਦਿੱਤਾ ਔਰ ਦੁਬਾਰਾ ਇਹਨਾਂ ਦੀ ਜਦੋਂ ਸਿਹਤ ਖਰਾਬ ਸੀ, ਉਸ ਤੋਂ ਬਾਅਦ ਇਹਨਾਂ ਫਿਰ ਕੋਸ਼ਿਸ਼ ਕੀਤੀ ਆਪਣੇ ਧੜੇ ਦਾ ਬੰਦਾ ਬਣਾਉਣ ਦੀ, ਪਰ ਇਹਨਾਂ ਇਹਨਾਂ ਆਪਣਾ ਵਕਾਰ ਇੰਨਾ ਖਤਮ ਕਰ ਲਿਆ ਸੀ, ਜੋ ਇਹਨਾਂ ਕ- ਘੋੜਾ ਫੇਰ ਕੇ ਸਾਰੀ ਸੰਗਤ ਤੋਂ ਮਾਇਆ ਇਕੱਠੀ ਕੀਤੀ ਔਰ ਉਹ ਮਾਇਆ ਦਾ ਅਜੇ ਤੱਕ ਕੋਈ ਹਿਸਾਬ ਕਿਤਾਬ ਨਹੀਂ, ਤਕਰੀਬਨ ਛੇ ਕਰੋੜ ਰੁਪਈਆ ਉਹ ਬਣਦਾ ਹੈ। ਔਰ ਜੇ ਗੱਲ ਕਰੀਏ ਹਰਿਆਣੇ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ, ਉਹ ਵੀ ਹਰਿਆਣੇ ਦੇ ਕਿਸੇ ਵੀ ਸਿੱਖ ਨੂੰ ਨਾਲ ਲੈ ਕੇ ਨਹੀਂ ਚੱਲੇ, ਕਿਉਂਕਿ ਮੈਂ ਗੱਲ ਦਾਅਵੇ ਨਾਲ ਆਖ ਸਕਦਾ, ਮੈਂ ਕੁਝ ਲੋਕਾਂ ਨੂੰ ਜਾਣਦਾ ਵਾਂ ਜਿਹੜੇ ਨਾਲ ਰਹਿ ਗਏ ਨੇ, ਇਹਨਾਂ ਦੇ ਚੋਣ ਨਿਸ਼ਾਨ ਤੋਂ ਲੜ ਰਹੇ ਨੇ ਔਰ ਉਹ ਵੀ ਇਹਨਾਂ ਦੀਆਂ ਕਾਰਸਤਾਨੀਆਂ ਕਰਕੇ ਬੜੀ ਬੁਰੀ ਤਰ੍ਹਾਂ ਹਾਰ ਰਹੇ ਨੇ ਔਰ ਹਰਿਆਣੇ ਦੇ ਵਿੱਚ ਝੀਂਡਾ ਗਰੁੱਪ ਦੀ ਇੱਕ ਵੀ ਸੀਟ ਨਹੀਂ ਆ ਰਹੀ। ਕਿਉਂ? ਜਦੋਂ ਇਹਨਾਂ ਦੁਬਾਰਾ ਕੋਸ਼ਿਸ਼ ਕੀਤੀ ਤੇ ਦੂਜਾ ਧੜਾ ਜਿਹੜਾ ਸੀ ਉਹ ਇਹਨਾਂ ਤੇ ਭਾਰੀ ਪਿਆ ਔਰ ਉਸ ਟਾਈਮ ਵੀ ਇਲੈਕਸ਼ਨ ਹਾਰ ਗਏ। ਕਿਉਂ ਹਾਰੇ? ਕਿਉਂਕਿ ਜਿਹੜੇ ਸੰਘਰਸ਼ੀ ਬੰਦੇ ਸਨ, ਜਿਨ੍ਹਾਂ ਦੇ ਚਲਾਨ ਹੋਏ, ਉਹਨਾਂ ਦੀ ਵਾਤ ਨਹੀਂ ਲਈ ਪਰਤ ਕੇ। ਹੁਣ ਵੀ ਇਸ ਉਮਰ ਦੇ ਪੜਾਅ ਤੇ ਆ ਕੇ ਵੀ ਇਹ ਲਾਲਚ ਵਸ ਹੋ ਕੇ ਸੰਗਤਾਂ ਦੇ ਵਿੱਚ ਨੇ ਔਰ ਜੋ ਅਸਾਂ ਦੀਆਂ ਸੰਗਤਾਂ ਨੂੰ ਚੰਗੀ ਤਰ੍ਹਾਂ ਜਾਣਦੀਆਂ ਨੇ ਵੀ ਝੀਂਡਾ ਸਾਹਿਬ ਦਾ ਕਿਰਦਾਰ ਕੀ ਹੈ, ਉਹਨਾਂ ਦੀ ਜੀਵਨ ਸ਼ੈਲੀ ਕੀ ਹੈ, ਕਿਉਂਕਿ ਜ਼ਿਆਦਾ ਕਹੀਏ ਤਾਂ ਫਿਰ ਚੋਖਾ ਹੋ ਜਾਂਦਾ। ਸੋ ਸਨ ਆਫ ਹਰਿਆਣਾ ਦੇ ਮਾਧਿਅਮ ਤੋਂ ਮੈਂ ਕਹਿਣਾ ਚਾਹੁੰਦਾ ਵਾਂ ਸਾਰੇ ਹਰਿਆਣੇ ਦੀ ਸੰਗਤ ਨੂੰ ਵੀ ਝੀਂਡਾ ਗਰੁੱਪ ਜਿਹੜਾ ਉਹ ਖਤਮ ਹੋ ਚੁੱਕਿਆ ਹੈ। ਇਹਦੀਆਂ ਨੀਤੀਆਂ ਕਰਕੇ ਖਤਮ ਹੋਇਆ ਇਸ ਬੰਦੇ ਦੀਆਂ ਦੇ, ਕਿਉਂਕਿ ਅੱਜ ਟਾਈਮ ਸੀ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣ ਦਾ। ਉਸ ਤੋਂ ਬਾਅਦ ਹੁਣ ਜਦੋਂ ਆਈ ਹਰਿਆਣੇ ਦੇ ਵਿੱਚ ਸੇਵਾ ਦੀ ਗੱਲ, ਜਦੋਂ ਸੇਵਾ ਕਰਨੀ ਸੀ ਤੇ ਫਿਰ ਇਲੈਕਸ਼ਨ ਨਹੀਂ ਸੀ ਹੋਣਾ ਚਾਹੀਦਾ, ਸਿਲੈਕਸ਼ਨ ਹੋਣੀ ਚਾਹੀਦੀ ਸੀ। ਸਾਰੇ ਹਰਿਆਣੇ ਦੇ ਸੰਤ ਮਹਾਂਪੁਰਸ਼ ਉੱਨੀ ਦਸੰਬਰ ਨੂੰ ਗੁਰਦੁਆਰਾ ਛੇਵੀਂ ਪਾਤਸ਼ਾਹੀ ਇਕੱਠੇ ਹੋਏ, ਜਿੱਥੇ ਮੌਜੂਦਾ ਪ੍ਰਧਾਨ ਭੁਪਿੰਦਰ ਸਿੰਘ ਰੋਖਾ ਵੀ ਸਨ, ਔਰ ਉਹਨਾਂ ਉੱਥੇ ਅਰਦਾਸ ਕੀਤੀ ਵੀ ਮੈਂ ਲਾਲਚ ਛੱਡ ਰਿਹਾ, ਤੂੰ ਵੀ ਛੱਡ। ਔਰ ਉੱਥੋਂ ਬੇਨ ਉਹ ਅਰਦਾਸ ਕਰਾ ਕੇ ਭੁਪਿੰਦਰ ਸਿੰਘ ਰੋਖਾ ਆਪਣੀ ਜ਼ਬਾਨ ਤੇ ਖਰੇ ਰਹੇ, ਝੀਂਡਾ ਸਾਹਿਬ ਉੱਥੋਂ ਭੱਜ ਗਏ। ਚੌਵੀ ਤਰੀਕ ਨੂੰ ਦੁਬਾਰਾ ਮੀਟਿੰਗ ਹੁੰਦੀ ਏ, ਉਦੋਂ ਝੀਂਡਾ ਨਹੀਂ ਪਹੁੰਚਦਾ, ਉਸ ਵਜ੍ਹਾ ਤੋਂ ਇਲੈਕਸ਼ਨ ਹਰਿਆਣਾ ਦਾ ਹੋ ਰਿਹਾ। ਜਿਹੜਾ ਬੰਦਾ ਗੁਰੂ ਘਰ ਤੇ ਧਿਆਈ ਨਹੀਂ। ਔਰ ਉਸ ਤੋਂ ਬਾਅਦ ਮੈਂ ਬਿਲਕੁਲ ਨਿਧੜਕ ਹੋ ਕੇ ਕਹਿਣਾ ਚਾਹੁੰਦਾ ਵਾਂ ਵੀ ਨਿਰਵੈਰ ਸਿੰਘ ਰਤਕ ਔਰ ਝੀਂਡਾ ਪਿੰਡ ਇੱਕ ਹੀ ਬਰਾਦਰੀ ਦਾ ਪਿੰਡ ਸਨ। ਮੈਂ ਵੀਡੀਓ ਵੀ ਸ਼ੇਅਰ ਕਰਾਂਗਾ ਤੁਹਾਡੇ ਚੈਨਲ ਤੇ। ਸਾਡੇ ਪਿੰਡ 'ਚ ਵੀ ਪੰਚਾਇਤ ਹੋਈ ਵੀ ਇੱਕ ਕੈਂਡੀਡੇਟ ਰਹਿ ਜੇ, ਔਰ ਉੱਥੇ ਨਿਰਵੈਰ ਸਿੰਘ ਰਤਕ ਨੇ ਇਹ ਗੱਲ ਆਖੀ ਵੀ ਚਲੋ ਪਰਚੀ ਪਾ ਲੈਂਦੇ ਹਾਂ, ਗੁਰੂ ਤੋਂ ਪੁੱਛ ਲੈਂਦੇ ਹਾਂ ਵੀ ਸੇਵਾ ਕਿਹਨੂੰ ਚਾਹੀਦੀ। ਨਿਰਵੈਰ ਸਿੰਘ ਨੇ ਆਖਿਆ ਵੀ ਕੋਈ ਗੱਲ ਨਹੀਂ, ਤੂੰ ਆਪਣੀਆਂ ਦੋ ਪਰਚੀਆਂ ਪਾ ਲਾ ਔਰ ਮੇਰੀ ਇੱਕ ਪਾ ਲੈ। ਪਰ ਉੱਥੋਂ ਵੀ ਇਹ ਬੰਦਾ ਭੱਜ ਗਿਆ, ਪੰਜ ਪੰਜ ਬੰਦੇ ਦੇਣ ਤੋਂ ਹੀ ਭੱਜ ਗਿਆ। ਇਸ ਕਰਕੇ ਹਰਿਆਣੇ ਦੀ ਸੰਗਤ ਨੂੰ ਔਰ ਸੰਧ ਦੀ ਸੰਗਤ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਜਗਦੀਸ਼ ਸਿੰਘ ਝੀਂਡਾ ਦਾ ਜੋ ਦਿਮਾਗੀ ਸੰਤੁਲਨ ਹੈ ਉਹ ਵੀ ਠੀਕ ਨਹੀਂ, ਔਰ ਨਾ ਹੀ ਉਹਦੀ ਨੀਤੀ ਔਰ ਨੀਅਤ ਠੀਕ ਹੈ। ਇਸ ਕਰਕੇ ਸਾਰੇ ਹਰਿਆਣੇ ਦੀ ਸੰਗਤ ਉਹਨੂੰ ਔਰ ਉਹਦੇ ਕੈਂਡੀਡੇਟਾਂ ਨੂੰ ਨਕਾਰ ਰਹੀ ਹੈ। ਸੋ ਸਾਰੇ ਭਰਾ ਵੱਧ ਚੜ੍ਹ ਕੇ ਨਿਰਵੈਰ ਸਿੰਘ ਦਾ ਸਾਥ ਦਿਓ ਤਾਂ ਕਿ ਚੰਗੇ ਸਕੂਲ, ਚੰਗੇ ਹਸਪਤਾਲ ਔਰ ਚੰਗੇ ਕੰਮ ਜਿਹੜੇ ਨੇ ਨੌਜਵਾਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।